ਡੇਲੀ ਪੋਸਟ ਕੀ ਹੈਸ ਬੇਡਿੰਗ ਬੋਲ ਹਾਂ ਜੀ ਹਾਂ ਜੀ ਲੋ ਦੇਖੋ ਗੱਲ ਇਹ ਸਤ ਹੈ ਸਾਰ ਨੂੰ ਪਹਿਲੇ ਮੈਂ ਸੋਚੇ ਪੰਜਾਬ ਨੂੰ ਦੱਸਣਾ ਚਾਹਨਾ ਕਿ ਮੈਂ ਲੀਡਰ ਆਫ ਦੀ ਆਪੋਜੀਸ਼ਨ ਦੀ ਕਨਸਟੀਟਿਊਸ਼ਨਲ ਪੋਸਟ ਨੂੰ ਮੈਂ ਹੋਲਡ ਕਰਦਾ ਤੇ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਮੇਰਾ ਪ੍ਰਾਇਮਰੀ ਏਮ ਹੈ ਗਵਰਨਮੈਂਟ ਨੂੰ ਅਸਿਸਟ ਕਰ ਸੋ ਥੈਟ ਸਾਡੇ ਆਤਰ ਅਸੀਂ ਉਹ ਸਾਰੇ ਸਿਚੁਏਸ਼ਨ ਵੇਖੀ ਸੋ ਮੈਂ ਇੱਕ ਇੰਟਰਵਿਊ ਇੱਕ ਟੀਵੀ ਚੈਨਲ ਨੂੰ ਦਿੱਤੀ ਸੀ ਜਿਹਦੇ ਵਿੱਚੋਂ ਅੱਜ ਸਵੇਰੇ ਕੋਈ ਚੀਜ਼ ਨਿਕਲੀ ਹੈ ਇਸ ਕਿਸਮ ਦੀ ਜਿਹਦੇ ਵਿੱਚ ਮੇਰੇ ਸੋਰਸਸ ਨੇ ਮੈਨੂੰ ਇਤਲਾਹ ਦਿੱਤੀ ਸੀ ਕਿ ਜੀ ਇਸ ਤਰ੍ਹਾਂ ਤਕਰੀਬਨ 50 ਬੰਬ ਇੱਥੇ ਆ ਚੁੱਕੇ ਨੇ 18 ਕ ਬੰਬਸ ਜਿਹੜੇ ਉਹ ਸਾਡੇ ਬਾਰਡਰ ਏਰੀਆਜ਼ ਦੇ ਪੁਲਿਸ ਸਟੇਸ਼ਨਸ ਤੇ ਬਾਕੀ ਜਗ੍ਹਾ ਚੱਲ ਚੁੱਕੇ ਨੇ ਇੱਕ ਬੰਬ ਜਿਹੜਾ ਤੁਹਾਨੂੰ ਪਤਾ ਉਹਦੇ ਵਿੱਚੋਂ ਗ੍ਰੇਡਡ ਅਟੈਕ ਮਨੋਰੰਜਨ ਕਾਲੀਆ ਜੀ ਜਿਹੜੇ ਨੇ ਐਕਸ ਮਿਨਿਸਟਰ ਉਹਨਾਂ ਦੇ ਘਰ ਵੀ ਹੋਇਆ ਤੇ ਮੇਰੀ ਆਪਣੀ ਸੋਰਸਸ ਤੇ ਕਿਉਂਕਿ ਮੈਂ ਚੌਥੀ ਦਫਾ ਇੱਥੇ ਮੈਂਬਰ ਹਾਂ ਚਾਰ ਚੀਫ ਮਿਨਿਸਟਰਾਂ ਦਾ ਮੈਂ ਕੈਬਨਿਟ 'ਚ ਰਿਹਾ ਲੋਕ ਸਭਾ 'ਚ ਵੀ ਰਿਹਾ ਰਾਜ ਸਭਾ 'ਚ ਵੀ ਰਿਹਾ ਤੇ ਮੇਰੇ ਸੋਰਸਸ ਪੰਜਾਬ ਦੇ ਵਿੱਚ ਵੀ ਨੇ ਇਹਨਾਂ ਦੀ ਗਵਰਨਮੈਂਟ ਦੇ ਵਿੱਚ ਇੰਟੈਲੀਜੈਂਸ ਵੀ ਨੇ ਤੇ ਸੈਂਟਰਲ ਏਜੰਸੀਸ ਵੀ ਨੇ ਉਹਨਾਂ ਨੇ ਮੈਨੂੰ 2 ਦਿਨ ਪਹਿਲੇ ਇਤਲਾਹ ਦਿੱਤੀ ਕਿ ਭਾਈਓ ਸਾਹਿਬ ਸੈਂਸਿਟਿਵ ਮਾਹੌਲ ਬਣਦਾ ਜਾ ਰਿਹਾ ਹੈ ਹਾਲਾਤ ਸੂਬੇ ਦੀ ਜਿਹੜੀ ਸਰਕਾਰ ਹੈ ਇਹਦੇ ਹੱਥੇ ਚ ਨਹੀਂ ਰਹਿ ਰਹੇ ਤੇ ਅਸੀਂ ਤੁਹਾਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿਉਂਕਿ ਤੁਹਾਡੀ ਆਲਰੇਡੀ ਟੈਸਟ ਵਿਕਟਿਮ ਫੈਮਿਲੀ ਹੈ ਮੇਰੇ ਆਪਣੇ ਸ਼ਰਧਵਾਸੀ ਪਿਤਾ ਜਿਹੜੇ ਨੇ 87 ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਹੈ ਪੰਜਾਬ ਦੀ ਜਿਹੜੀ ਸਾਡਾ ਆਪਸੀ ਪਾਈਚਾਰ ਉਹਨੂੰ ਬਰਕਰਾਰ ਰੱਖਣ ਦੇ ਵਿੱਚ ਉਹਨੂੰ ਮਜ਼ਬੂਤ ਕਰਨ ਦੇ ਵਿੱਚ ਕਿਉਂਕਿ ਹੀ ਵਾਸ ਵਨ ਆਫ ਦੀ ਫਰੰਟ ਰੈਂਕਿੰਗ ਲੀਡਰਸ ਪੰਜ ਆ ਗਈਆਂ ਨੇ ਉਹਨਾਂ ਹੀ ਸ਼ਹਾਦਤ ਹੋਈ ਤੁਹਾਡੇ ਦਾਸ ਤੇ ਆਪ 1990 ਦੇ ਵਿੱਚ ਬਟਾਲੇ ਸਿਟੀ ਦੇ ਵਿੱਚ ਬੰਬ ਬਲਾਸਟ ਹੋਇਆ ਮੇਰੀ ਸਾਰੀ ਕਾਰ ਉਡਾ ਦਿੱਤੀ ਗਈ ਲਕਲੀਆ ਇਸ ਕੀ 87 ਜੋਨਰ ਦੀ ਹੋਈ 90 ਚ ਮੇਰਾ ਤੋਂ ਇਸ ਗੱਲ ਕਰਨ ਉਹਨਾਂ ਨੇ ਮੈਨੂੰ ਇਸ ਗੱਲ ਦਾ ਦੱਸਿਆ ਕਿ ਆਪਣੇ ਆਪ ਦਾ ਵਿਚਾਰ ਰੱਖਿਓ ਕਿਸੇ ਟਾਈਮ ਵੀ ਤੁਸੀਂ ਵੀ ਉਹਦੇ ਵਿੱਚ ਘਟਾ ਲੈ ਤੋਰ ਸਕਦੇ ਸੋ ਮੈਂ ਸਾਰਿਆਂ ਨੂੰ ਪਹਿਲੇ ਹੁਣੇ ਭਗਵੰਤ ਮਾਨ ਜੀ ਦੀ ਇੱਕ ਸਟੇਟਮੈਂਟ ਸੁਣੀ ਜਿਹਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ ਪਹਿਲੇ ਤੇ ਮੈਨੂੰ ਸਵੇਰੇ ਕਿਸੇ ਟਾਪ ਪੁਲਿਸ ਅਫਸਰ ਦਾ ਫੋਨ ਆਇਆ ਕਿ ਜੀ ਕਿ ਤੁਸੀਂ ਸਟੇਟਮੈਂਟ ਦਿੱਤੀ ਮੈਂ ਹਾਂ ਦਿੱਤੀ ਜੀ ਉਹ ਕਹਿੰਦੇ ਤੁਸੀਂ ਜੇ ਮਾਈਂਡ ਨਾ ਕਰੋ ਤੇ ਸਾਡੇ ਕੋਲ ਜੀ ਅਫਸਰ ਆ ਕੇ ਤੁਹਾਡੀ ਸਟੇਟਮੈਂਟ ਲੈ ਜਾਣ ਮੈਂ ਕਿਹਾ ਮੋਸਟ ਵੈਲਕਮ ਕਰ ਲਓ ਫਿਰ ਹੁਣੇ ਹੀ ਮੁਹਾਲੀ ਤੋਂ ਦੋ সিন ਅਫਸਰ ਜਿਹੜੇ ਨੇ ਉਹ ਆਏ ਉਨਾ ਨਮਾਪ ਫੁਲੀ ਕੋਪਰੇਟ ਕੀਤਾ ਸੋਰਸ ਉਹਨਾਂ ਨੇ ਮੈਨੂੰ ਪੁੱਛਿਆ ਮੈਂ ਕਿ ਸੋਰਸ ਨਹੀਂ ਮੈਂ ਦੱਸ ਸਕਦਾ ਕਿਉਂਕਿ ਸੈਂਟਰ ਸਰਕਾਰ ਦੇ ਸੋਰਸਸ ਹੁੰਦੇ ਨੇ ਹੋਮ ਮਿਨਿਸਟਰੀ ਦੇ ਫੋਰਨ ਮਿਨਿਸਟਰੀ ਦੇ ਸੋਰਸਸ ਹੁੰਦੇ ਨੇ ਸੂਬੇ ਦੀ ਇੰਟੈਲੀਜੈਂਸ ਦੇ ਸੋਰਸਸ ਹੁੰਦੇ ਨੇ ਸੋਰਸਸ ਕੋਈ ਵੀ ਰਿਵੀਲ ਨਹੀਂ ਕਰਦਾ ਤੇ ਮੈਂ ਕਨਸਟੀਟਿਊਸ਼ਨ ਪੋਸਟ ਹੋਲਡ ਕਰਨਾ ਇੱਕ ਜ਼ਿੰਮੇਵਾਰ ਪੋਸਟ ਹੋਲਡ ਕਰਨਾ ਮੈਂ ਤੇ ਉਹਦੀ ਕੰਟਰੀ ਤੁਹਾਨੂੰ ਅਸਿਸਟ ਕਰਨ ਦੀ ਕੋਸ਼ਿਸ਼ ਕੀਤੀ ਮੈਂ ਤੁਹਾਨੂੰ ਦੱਸਿਆ ਐਨ ਤੁਸੀਂ ਵੇਖੋ ਜਿਹੜੀ ਮੈਂ ਪਹਿਲੇ ਮਾਨ ਸਾਹਿਬ ਨੂੰ ਹੀ ਕਹਿਣਾ ਚਾਹੁੰਦਾ ਮਾਨ ਸਾਹਿਬ ਅਸੀਂ ਤੇ ਬੰਬਾਂ ਦੇ ਖੜਾਕ ਸੁਨੇ ਅਸੀਂ ਤੇ ਪਰਿਵਾਰ ਦੇ ਜੀਆਂ ਦੀ ਸ਼ਾਤਾਂ ਵੇਖੀ ਤੁਸੀਂ ਉਸ ਟਾਈਮ ਦੇ ਵਿੱਚ ਪਤਾ ਨਹੀਂ 5 7 10 ਸਾਲ ਦੀ ਉਮਰ ਦੇ ਹੋਣੇ ਹੋ ਤੁਸੀਂ ਉਹ ਮਾਹੌਲ ਵੇਖਿਆ ਨਹੀਂ ਅਸੀਂ ਚਿੰਤਤ ਹਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਤਬਾਹੀ ਵੇਖੀ ਹੈ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਜੀ ਮਰਾਏ ਨੇ 35000 ਤੋਂ ਵੱਧ ਪਰਿਵਾਰ ਇਹ ਉਹ ਫਿਕਰਮੰਦ ਨੇ ਕਿ ਪੰਜਾਬ ਦੇ ਹਾਲਾਤ ਇੱਕ ਵਾਰ ਫਿਰ ਬੇਕਾਬੂ ਹੋ ਰਹੇ ਨੇ ਤੇ ਚੀਫ ਮਿਨਿਸਟਰ ਸਾਹਿਬ ਤੁਸੀਂ ਉਹ ਮਿਨਿਸਟਰ ਹੋ ਤੁਹਾਡੀ ਇਹ ਬਹੁਤ ਵੱਡਾ ਇੰਟੈਲੀਜੈਂਸ ਫੇਲਿਅਰ ਹੋ ਰਹੀ ਹੈ ਮੈਂ ਇਹਨਾਂ ਨੂੰ ਕਾਊਂਟਰ ਸਵਾਲ ਹੀ ਪੁੱਛਣਾ ਚਾਹਨਾ ਤੁਹਾਡੇ ਜਿਹੜਾ ਇੰਟੈਲੀਜੈਂਸ ਹੈੱਡਕੁਆਰਟਰ ਹੈ ਉਹਦੇ ਤੇ ਮੇਜਰ ਰਾਕਟ ਲਾਂਚਰ ਅਟੈਕ ਹੋਇਆ ਤੁਹਾਨੂੰ ਉਦੋਂ ਨਹੀਂ ਪਤਾ ਲੱਗ ਸਕਿਆ ਤੇ ਤੁਹਾਨੂੰ ਅਸੀਂ ਆਪਣਾ ਸੋਰਸ ਕਿ ਰਿਵੀਲ ਕਰੀਏ ਤੁਹਾਨੂੰ ਮਨੋਰੰਜਨ ਕਾਲਿਆ ਸਾਹਿਬ ਇਹ ਕੋਸ ਪਾਰਟੀ ਨਾਲ ਤਾਲਕ ਰੱਖਦੇ ਜਿਹੜੀ ਦੇਸ਼ 'ਚ ਰਾਜ ਕਰ ਰਹੀ ਮੇਰੇ ਸੋਰਸ ਨੇ ਮੈਨੂੰ ਇਹ ਵੀ ਗੱਲ ਕਹੀ ਕਿ ਬਾਜਵਾ ਸਾਹਿਬ ਤੁਸੀਂ ਸਾਰੇ ਵਾਅਦੇ ਭਰਨੇ ਭੱਲੋ ਕਿਉਂਕਿ ਨਾ ਤੁਹਾਡੀ ਪਾਰਟੀ ਸੈਂਟਰ ਦੇ ਵਿੱਚ ਹੈ ਨਾ ਸੂਬੇ ਦੇ ਵਿੱਚ। ਤੋਂ ਬੀ ਵੈਰੀ ਵੈਰੀ ਕੇਅਰਫੁਲ। ਤੋਂ ਮੈਂ ਇਹ ਇਨ ਅਫਸਰਸ ਨੂੰ ਵੀ ਕਿਹਾ ਕਿ ਆਈ ਐਮ ਵਿਲਿੰਗ ਟੂ ਅਸਿਸਟ ਯੂ ਬਟ ਸੋਰਸ ਜਿਹੜੇ ਤੁਸੀਂ ਮੈਨੂੰ ਪੁੱਛਦੇ ਹੋ ਆਈ ਕੈਨ ਨੋਟ ਰਿਵੀਲ ਮਾਈ ਸੋਰਸ। ਮੈਂ ਤੇ ਤੁਹਾਨੂੰ ਔਨ ਦੀ ਕੰਟਰੀ ਤੁਹਾਡੀ ਮਦਦ ਹੀ ਕੀਤੀ ਹੈ ਤੁਹਾਨੂੰ ਸਗੋਂ ਇਤਲਾਹ ਦੇ ਕੇ ਐਂਡ ਉਹੀ ਤੁਸੀਂ ਅੱਜ ਵੀ ਵੇਖਦੇ ਹੋ ਕਿ ਅੱਜ ਇੱਕ ਮੇਰੇ ਖਰ ਰਾਕਟ ਲਾਂਚਰ ਤੇ ਕੋਈ ਜਾਂ ਟੀਐਕਐਸ ਵੀ ਮਿਲਿਆ। ਹਰ ਰੋਜ਼ ਇਹੀ ਕੰਮ ਹੋ ਰਿਹਾ। ਤੋਂ ਇਹ ਮੈਂ ਤੁਹਾਨੂੰ ਕਲੀਅਰ ਕਰਨਾ ਚਾਹਣਾ ਕਿ ਇਹ ਜੋ ਇਹਨਾਂ ਨੇ ਆਈ ਡੋਨਟ ਮਾਈਂਡ ਕੋਈ ਆਇਆ ਮੇਰ ਕੋ ਹੀ ਇਸ ਮੋਸਟ ਵੈਲਕਮ ਐਂਡ ਆਈ ਹੈਵ ਟ੍ਰਾਈਡ ਟੂ ਕੋਪਰੇਟ ਐਂਡ ਆਨ देयर ਟਾਈਮ ਛੇ ਜੇ ਮੇਰ ਕੋ ਇਸ ਕਿਸਮ ਦੀ ਜਾਣਕਾਰੀ ਹੋਏਗੀ ਜਿਸ ਜਾਣਕਾਰੀ ਨਾਲ ਅਮਨਤੀ ਤੇ ਇਹਨਾਂ ਦੀ ਪੁਲਿਸ ਦੀ ਤੇ ਇਹਨਾਂ ਦੀ ਇੰਟੈਲੀਜੈਂਸ ਦੀ ਮਦਦ ਹੋ ਸਕੇ ਤੇ ਅਸੀਂ ਪੰਜਾਬੀਆਂ ਦੀ ਜਿਹੜੀ ਹੈ ਅਸੀਂ ਜਾਨ ਪ੍ਰੋਟੈਕਟ ਕਰ ਸਕੀ ਮੈਂ ਆਈ ਊਡ ਬੀ ਮੋਰ ਦੈਨ ਵਿਲਿੰਗ ਟੂ ਸ਼ੇਅਰ ਇੰਡੀਆ ਨੇ ਕਹਿੰਦੀ ਜੀ ਤੁਹਾਡਾ ਫਰਜ਼ ਹੈ ਕੋਪਰੇਟ ਕਰਨਾ ਜੇ ਨਹੀਂ ਕਰਦੇ ਤਾਂ ਫਿਰ ਤੁਹਾਡੇ ਐਕਸ਼ਨ ਹੋਏ ਮੈਂ ਤਾਂ ਦੱਸਦੇ ਦਿੱਤਾ ਹੈ ਫਿਰ ਕੈਮਰੇ 'ਚ ਜੋ ਕੁਝ ਅਫਸਰਾ ਨੇ ਕੀਤਾ ਮੈਂ ਕੋਆਪਰੇਟ ਕੀਤਾ ਹੈ ਬਾਕੀ ਵੇਖੋ ਇੱਕ ਮੈਂ ਮੈਨੂੰ ਬੜੇ ਮਸੂਰ ਦਾ ਜਨਮ ਦਿਹਾੜਾ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨੇ ਮੰਦਰਾਂ ਵਿੱਚ ਮੱਥਾ ਟੇਕਦੇ ਨੇ ਕੋਈ ਲੱਡੂ ਲੈ ਕੇ ਆਂਦਾ ਕੋਈ ਮਠਿਆਈ ਲੈ ਕੇ ਆਂਦਾ ਖੁਸ਼ੀਆਂ ਦਾ ਤਿਉਹਾਰ ਹੈ ਕਿਸਾਨਾਂ ਦੀਆਂ ਫਸਲਾਂ ਆਉਣ ਦਾ ਵਕਤ ਹੁੰਦਾ ਤੇ ਇਹਨਾਂ ਨੇ ਇੰਟੈਲੀਜੈਂਸ ਦੇ ਦੋ ਅਫਸਰ ਕਾਇਮ ਅਫਸਰ ਕਹਿੰਦੇ ਨੇ ਤੇ ਐਕਸ਼ਨ ਦੀ ਗੱਲ ਕਰਦੇ ਨੇ ਮਾਨ ਸਾਹਿਬ ਜੇ ਪ੍ਰਤਾਪ ਸਿੰਘ ਬਾਜਵਾ ਤੇ ਤੁਸੀਂ ਬਿਨਾ ਕਿਸੇ ਮਕਸਦ ਤੋਂ ਤੁਸੀਂ ਕਿਸੇ ਨਾ ਕਿਸੇ ਕੋ ਕੇਸ ਰਜਿਸਟਰ ਕਰਨਾ ਜਾਂ ਏਕਸ ਲੈਣਾ ਯੂ ਆਰ ਮੋਸਟ ਵੈਲਕਮ ਇਹ ਕੋ ਪਹਿਲੀ ਵਾਰ ਨਹੀਂ ਅਸੀਂ ਲੜਨ ਲੱਗੇ ਤੋਂ ਇਸ ਗੱਲ ਕਰਨ ਮੈਂ ਫੁਲੀ ਕੋਆਪਰੇਟ ਕਰਾਂਗਾ ਤੇ ਮੈਂ ਇੱਕ ਵਾਰ ਫੇਅਰ ਕਵਾਂਗਾ ਭਗਵੰਤ ਮਾਨ ਹਸ ਬੀਨ ਕੰਪਲੀਟ ਫੇਲਿ ਮੈਂ ਉਹਨਾਂ ਨੂੰ ਕਹਾਂਗਾ ਭਗਵੰਤ ਜੀ ਕੁੰਭ ਕਰਨੀ ਜਾਗ ਚੋਂ ਉਠੋ ਕੰਨਵੀਂ ਖੋਲੋ ਤੇ ਆਪਣੀ ਅੱਖਾਂ ਵੀ ਖੋਲੋ 2:30 ਵਜੇ ਵਾਲਾ ਕੰਮ ਬੰਦ ਕਰੋ ਪੰਜਾਬ ਨੂੰ ਸੰਜੀਦਗੀ ਨਾਲ ਲਓ ਪੰਜਾਬ ਦੇ ਵਿੱਚ ਅੱਜ ਜੋ ਹਾਲਾਤ ਬਣ ਰਹੇ ਨੇ ਸਿੱਧੇ ਤੌਰ ਤੁਸੀਂ ਤੇ ਤੁਹਾਡੀ ਆਪਦੀ ਜਿਹੜੀ ਲੀਡਰਸ਼ਿਪ ਹੈ ਦਿੱਲੀ ਦੀ ਜਿਹੜੇ ਬਾਹਰਲੇ ਲੋਕਾਂ ਨੂੰ ਲਿਆ ਕੇ ਤੁਸੀਂ ਪੰਜਾਬ ਤੇ ਕਾਬਜ਼ ਕੀਤਾ ਉਹ ਰਿਸਪਾਂਸਿਬਲ ਤੋਂ ਇਸ ਗੱਲ ਕਰਨ जो मैं कहना सी मैं कह देता है कोई और मैंने एक स्टेटमेंट दी थी एक टीवी चैनल को जो मोस्ट प्रॉब्ली आज रिले होगी उसमें मैंने ये बात कही थी मुझे किसी इंटेलिजेंस के मेरे क्या वो कहाँ का सोर्स है मैं बता नहीं सकता उन्होंने मुझे ये वॉर्न किया था कि बहुत सारे इधर ऐसे बॉम्ब आ चुके हैं कोई अठारह चल चुके हैं कोई तीस चलने वाले और आप क्योंकि एक आप एक बहुत इम्पोर्टेंट पोजीशन में हो और आपका परिवार ऑलरेडी टेरिस्ट विक्टिम रह चुके हैं आप मुतात रहिए क्योंकि जिन पर अटैक हुआ वह एक सेंट्रल पार्टी से है अगर उन पर अटैक हो सकता है आपको प्रोटेक्शन तो ना सेंटर की या ना सूबे की मेरे पास तो जो प्रोटेक्शन है इट इज ओनली बिकॉज आई होल्ड द पोजीशन ऑफ लीडर ऑपोजिशन और मेरे पास एक कैबिनेट का रैंक है जिसकी वजह से मेरे पास यदि नहीं तो अदरवाइज आई वॉज जेड प्रोटेक्टिव आप हैरान होंगे जेड प्रोटेक्टिव होने के बाद पता होने के बाद कि ये सबसे ज्यादा अगर किसी को खतरा है पंजाब इतनी भी प्रोटेक्शन थी वो सेंटर ने भी विड्रॉ कर ली तो इसलिए मैं ये बात कहना चाहता हूँ आई हैव फुली कोऑपरेटेड आई विल फुली कोपरेट बिकॉज आई होल्ड वेरी सेंसिटिव पोजेशन हमारा काम लोगों की जान बचाना है और पंजाब की गवर्नमेंट को मदद करना है मगर इसमें जो ये ढूंढने की बात कर रहे हैं विच हंटिंग की कोशिश कर रहे हैं ये ठीक बात नहीं है सो आई होल्ड माई ग्राउंड आई है क्लियरली आई एम नॉट गोइंग टू रिवील माई सोर्सेज ये इंटेलिजेंस तो आप रिस्पॉन्सिबल है इन बातों के आपको पता हो गया इंटेलिजेंस के हेडक्वार्टर्स पर आज से साल पहले या डेढ़ साल पहले खुद रॉकेट रौ, लॉन्चर का अटैक हो इनको खुद नहीं था पता इनके जितने हमारे बॉर्डर के पुलिस स्टेशन है सभी पर ग्रेनेड अटैक हो चुके हैं इनको किसी बात की कोई इतला नहीं आज भी बहुत सारे वेपन मिल रहे हैं तो मैं इतनी बात ही कहना चाहता हूं सुचेत रहे और चीफ मिनिस्टर को मैं ये बात कहूंगा ਥੋੜਾ ਸਾ ਸੀਰੀਅਸ ਸਰ ਮੀਡੀਆ ਕੋ ਵੀ ਧਮਕੀਆਂ ਆ ਰਹੀਆਂ ਐ ਐਸੋਸੀਏਟ ਐਡੀਟਰ ਐ ਸਾਡੇ ਉਹਨਾਂ ਨੂੰ ਵੀ ਧਮਕੀ ਆਈ ਬੱਬਰ ਖਾਲਸਾ ਦੇ ਟੈਰਰਿਸ ਦੇ ਸਿੱਧਾ ਫੋਨ ਆਇਆ ਕਿ ਤੁਹਾਨੂੰ ਉਡਾ ਕੇ ਰੱਖ ਦਾਂਗੇ ਅਸੀਂ ਉਹ ਤੇ ਕੀ ਕਹਿ ਰਹੇ ਪੀਛੇ ਛੋਟੇ ਮੀਰ ਮੈਂ ਉਹੀ ਗੱਲ ਤੇ ਮੈਂ ਕਹਿ ਰਿਹਾ ਹਾਂ ਹੁਣੇ ਮੇਰੇ ਕੋ ਮੇਰਾ ਸੋਰਸ ਪੁੱਛਦੇ ਨੇ ਸੈਂਟਰਲ ਗਵਰਨਮੈਂਟ ਦੇ ਸੋਰਸਸ ਸਟੇਟ ਗਵਰਨਮੈਂਟ ਦੇ ਸੋਰਸਸ ਬੀਇੰਗ ਅ ਕੈਬਨਿਟ ਮਿਸਟਰ ਲੀਡ ਆਫ ਦੀ ਆਪੋਜੀਸ਼ਨ ਕੋ ਤਾਂ ਬਹੁਤ ਸਾਰੀ ਇਨਫੋਰਮੇਸ਼ਨ ਹੁੰਦੀ ਜੀ لیکن ਉਹ ਸੋਰਸਸ ਵੀ ਕੈਨੋਟ ਪੁਲਿਸ ਕਹਿ ਰਹੀ ਹੈ ਕਿ ਕੋਈ ਸੈਟੀਸਫਾਈ ਜਵਾਬ ਜਾਂ ਸਾਨੂੰ ਕੋਈ ਉਹ ਨਹੀਂ ਦੇ ਰਹੇ ਸੰਤੁਸ਼ਟ ਜਵਾਬ ਨਹੀਂ ਦਿੱਤਾ ਜਿਹੜੇ اے ਜੀ ਰਵਜੋਦ ਗਰੇਵਾਲ ਜੀ ਤੇ ਆਏ ਸੀ ਉਹਨਾਂ ਨੇ ਬਾਹਰ ਮੀਡੀਆ ਨਾਲ ਗੱਲਬਾਤ ਕੀਤੀ ਉਹਨਾਂ ਨੇ ਕਿ ਕੋਈ ਸੈਟੀਸਫਾਈ ਜਵਾਬ ਜਾਂ ਕਿਸੇ ਤਰ੍ਹਾਂ ਦੀ ਸਹਾਇਤਾ ਕੋਈ ਨਹੀਂ ਮੇਰੀ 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 ਸੋਣੋ ਮੈਡਮ ਬਹੁਤ ਚੰਗੀ ਤਰ੍ਹਾਂ ਮੇਰੇ ਨਾਲ ਅچھے ਪੇਸ਼ ਆਏ ਮੈਂ ਬਹੁਤ ਚੰਗੀ ਤਰ੍ਹਾਂ ਪੇਸ਼ ਆਇਆ ਜਿੰਨੀ ਗੱਲ ਸੀ ਉਹਨਾਂ ਨੂੰ ਕਹਿ ਦਿੱਤੀ ਸੀ ਅਫਸਰਾਂ ਦੀ ਮਜਬੂਰੀ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰੋ ਇਹ ਕੰਪਲੀਟ ਅਫਸਰਵਾਚਾ ਕਲੇਰ ਤੁਹਾਨੂੰ ਉਤਲਾ ਪਹਿਲੇ ਕੱਲਤੀ ਸੀ ਕਿ ਬਾਜੋ ਸਾਹਿਬ ਦੇ ਘਰ ਪਹੁੰਚੋ ਆਪ ਦੇ ਆਪ ਦੀ ਗਵਰਨਮੈਂਟ ਨੇ ਆਪ ਤੁਹਾਨੂੰ ਸਾਰਿਆਂ ਨੂੰ ਮੇਰੇ ਕੋਲ ਪਹਿਲੇ ਕੱਲਿਆ ਤੁਸੀਂ ਪਹਿਲੇ ਪਹੁੰਚੇ ਅਫਸਰਵਾਚਾਏ ਨੇ ਸੋ ਇਹ ਤੇ ਸਾਰਾ ਇੱਕ ਡਰਾਮਾ ਕ੍ਰੀਏਟ ਕਰਨ ਦੀ ਕੋਸ਼ਿਸ਼ ਹੈ ਸੈਂਸੇਸ਼ਨਲਾਈਜ਼ ਕਰਨ ਦੀ ਕੋਸ਼ਿਸ਼ ਹੈ ਇਹ ਮਸ਼ਹੂਰੀਆਂ ਵਾਲੀ ਸਰਕਾਰ ਇਜ਼ ਔਨ ਦੀ ਬੈਕ ਫੁੱਟ ਹਰ ਪਾਸੇ ਫੇਲ ਹੋ ਰਹੇ ਨੇ ਇਹ ਹੁਣ ਲੱਭ ਰਹੇ ਨੇ ਕੋਈ ਨਾ ਕੋਈ ਜਿਸਾ ਕਹਿੰਦੇ ਡੁੱਬਦੇ ਨੂੰ ਜਿੰਨ ਕਹਦਾ ਸਾਰਾ ਇਸੇ ਹੀ ਤੋ ਤੁਸੀਂ ਪਹਿਲੇ ਪਹੁੰਚੇ ਹੋ ਤੇ ਇੰਟੈਲੀਜੈਂਸ ਵਾਲੇ ਬਾਅਦ ਚਪਉਂਦੇ ਇਥੋਂ ਆਪਣੇ ਆਪ ਹੀ ਬਿੱਲੀ ਜਿਹੜੀ ਥੈਲਿਓ ਬਾਹਰ ਆ ਚੁੱਕੀ ਏ ਇਹਨਾਂ ਦਾ ਮਕਸਦ ਹੀ ਇਹਨਾਂ ਹੀ ਵਿਸਾਖੀ ਵਾਲੇ ਦਿਨ ਤੁਸੀਂ ਵੇਖੋ ਲੀਡਰ ਆਫ oppositon ਨੂੰ ਭਗਵੰਤ ਮਾਨ ਵੱਲੋਂ ਕਿੰਨਾ ਖੂਬਸੂਰਤ ਤੋਹਫਾ ਪੇਸ਼ ਕੀਤਾ ਹੈ ਉਹ ਤਾਂ ਕਹਿੰਦੇ-ਕਹਿੰਦੇ ਕਿ ਜੇ ਇਨਫੋਰਮੇਸ਼ਨ ਤੁਹਾਡੇ ਕੋਲ ਹੈਗੀ ਕਹਿੰਦੇ ਇੰਤ ਵਿੱਚ ਤੁਸੀਂ ਦੇ ਦਿਓ ਥੈਂਕ ਯੂ ਅੱਜ ਬਾਕੀ ਆਮ ਲੋਕਾਂ ਨੂੰ ਥੈਂਕ ਯੂ ਸਰ ਥੈਂਕ ਯੂ